ਤਾਂ ਹਾਂਜੀ ਮਿੱਤਰੋ, ਸਤਿ ਸ੍ਰੀ ਅਕਾਲ। ਅੱਜ ਤੁਹਾਡਾ ਨਿੱਕ ਵਾਪਸ ਆ ਗਿਆ ਫੇਰ ਵਲੌਗ ਬਣਾਉਣ ਲਈ। ਤੇ ਆਹ ਤੁਸੀਂ ਪਿੱਛੇ ਦੇਖ ਰਹੇ ਹੋ ਗੁਰੂ ਗੋਬਿੰਦ ਸਿੰਘ ਕਾਲਜ ਫਰੀਦਕੋਟ, ਜਿੱਥੇ ਹੁੰਦੇ ਆਗੇ ਆਪਣੇ ਨਰਸਿੰਗ ਡਿਪਾਰਟਮੈਂਟ ਵਾਲਾ ਹਨਾ, ਮੈਡੀਕਲ ਕਾਲਜ ਨੇ ਦੇਖ ਸਕਦੇ ਹੋ। ਇਹਦੇ ਆਪੋਜ਼ਿਟ ਸਾਈਡ ਹੈਗਾ ਗਾ ਆਪਣਾ ਕੀ ਆ, ਹਸਪਤਾਲ ਸਰਕਾਰੀ, ਜਿੱਥੋਂ ਕਿ ਬੱਚੇ ਇੱਥੋਂ ਪੜ੍ਹਾਈ ਕਰਕੇ ਨਾਲ ਦੇ ਇਹਦੇ 'ਚ ਹੀ ਉਹ ਹੋ ਜਾਂਦੇ ਹੈਗੇ ਹਨਾ। ਬੱਚਿਆਂ ਦਾ ਟੈਸਟੀਮੋਨੀਅਲ ਵਲੌਗ ਪਾਇਆ ਕਰਾਂਗੇ ਮਿੱਤਰੋ ਦੁਬਾਰੇ ਫੇਰ। ਤੇ ਹੁਣ ਆਪਾਂ ਸੈਟਅਪ ਲਈ ਜਗ੍ਹਾ ਲੱਭ ਲਈਏ ਹਨਾ, ਵੀ ਕਿੱਥੇ ਬਣਾਉਣਾ ਲਾਉਣਾ ਹਨਾ। ਵੈਸੇ ਤਾਂ ਯਾਰ ਮੈਨੂੰ ਲੱਗਦਾ ਅੰਦਰ ਤਾਂ ਅਲਾਊਡ ਨਹੀਂ ਹੋਣਾ, ਬਾਹਰ ਕਹਿ ਰਿਹਾ ਕਿਤੇ ਵੀ ਬਾਹਰ ਲਾਉਣਾ ਹਨਾ। ਤੇ ਦੇਖੀਏ ਫਿਰ ਕਿੱਥੇ ਲਾਈਏ, ਆਊਟਡੋਰ ਸ਼ੂਟ ਕਰਨਾ ਯਾਰ, ਕਿੱਥੇ ਲਾਈਏ। ਮਿਲ ਗਈ ਲੋਕੇਸ਼ਨ ਮਿੱਤਰੋ, ਲਾਉਣੇ ਆ ਇਹ ਇੱਧਰ ਲਾਉਣਾ ਕਹਿੰਦੇ ਜੰਗਲਾਂ 'ਚ। ਦਿਖਾਵਾਂਗੇ ਤੁਹਾਨੂੰ ਹਨਾ, ਦੱਸਾਂਗੇ ਪ੍ਰੋਪਰ ਕਿਵੇਂ ਲੱਗਦਾ ਹਨਾ। ਐ ਨਹੀਂ ਦੱਸਦਾ ਕਿਵੇਂ ਲਾਉਣਾ, ਤੁਸੀਂ ਕਾਪੀ ਕਰ ਜਾਓਗੇ ਫਿਰ ਤੁਸੀਂ ਮੈਥੋਂ ਸਿੱਖੋਗੇ ਕੀ। ਦੱਸੂਗਾ ਦੱਸੂਗਾ ਦੱਸੂਗਾ, ਸਾਰਾ ਕੁਝ ਦੱਸੂਗਾ। ਤੇ ਹੁਣ ਚੱਲੀਏ ਸੈਟਅਪ ਲਾ ਲਈਏ ਹਨਾ, ਆਜੋ ਚੱਲੀਏ। ਉਹ ਵੀ ਮਿੱਤਰੋ ਕਹਿੰਦਾ ਇੱਥੇ ਲਾਉਣਾ ਸਰੀਂ ਥੱਲੇ, ਜਿਹਨੂੰ ਪੰਜਾਬੀ 'ਚ ਕਹਿੰਦੇ ਆ ਸਰੀਂ, ਜਿੱਥੇ ਪੈਂਦੀ ਆ ਲੱਸੀ, ਇੱਥੇ ਲਾਉਣਾ ਸੈਟਅਪ। ਤਾਂ ਆ ਜਾਓ ਮਿੱਤਰੋ ਲਾਈਏ ਸੈਟਅਪ, ਚਲੋ ਚੱਲੀਏ।
A few moments later.
ਲਓ ਵੀ ਮਿੱਤਰੋ ਕਹਿੰਦੇ ਸੈਟਅਪ ਆਪਾਂ ਲਾਤਾ ਏ ਉੱਥੇ ਹੀ। ਤੇ ਫੋਨ ਲੋ ਸੀ ਇਸ ਕਰਕੇ ਯਾਰ ਉਹਦਾ ਦਿਖਾਇਆ ਨਹੀਂ ਹਨਾ ਮੈਂ। ਫੋਨ ਇੱਕ ਫੋਨ ਦੀ ਪ੍ਰੋਬਲਮ ਵਾਲੀ ਯਾਰ, ਗਰੀਬ ਦਾ ਫੋਨ। ਸੈਟਅਪ ਲਾਤਾ, ਹੁਣ ਆਪਾਂ ਕਰਾਂਗੇ ਸ਼ੂਟ, ਆ ਜਾਓ।
ਦੀ ਤਿਆਰੀ ਕਲਾਸਿਸ ਨਰਸਿੰਗ ਕਲਾਸਿਸ ਤੋਂ ਲਈ ਹੈ।
ਲਓ ਵੀ ਮਿੱਤਰੋ ਬੱਚੇ ਸ਼ੂਟ ਕਰਦੇ ਹੋਏ ਦੇਖ ਸਕਦੇ ਹੋ ਤੁਸੀਂ।
ਇਹ ਬਹੁਤ ਹੀ ਵਧੀਆ ਤਿਆਰੀ ਕਰਾਉਂਦੇ ਹਨ। ਮੈਂ ਤੁਹਾਨੂੰ ਇਹੀ ਐਡਵਾਈਸ ਕਰਾਂਗਾ ਕਿ ਜੋ ਬੱਚੇ ਆਪਦਾ ਸੁਪਨਾ ਪੂਰਾ ਕਰਨਾ ਚਾਹੁੰਦੇ ਹਨ, ਉਹ ਸਿਮਰਤ ਨਰਸਿੰਗ ਕਲਾਸਿਸ ਨੂੰ ਜ਼ਰੂਰ ਜੁਆਇਨ ਕਰਨ ਅਤੇ ਆਪਣੇ ਘਰਦਿਆਂ ਦਾ ਸੁਪਨਾ ਪੂਰਾ ਕਰਨ।
ਕੁਆਲਿਟੀ ਚੈੱਕ ਕਰੋ ਆਪਣੀ ਆਊਟਡੋਰ 'ਚ ਵੀ ਸੈੱਟ ਹਨਾ। ਫਰੀਦਕੋਟ ਕਰਨ ਆਏ ਸੀ ਸ਼ੂਟ। ਆਹ ਕਿੰਨਾਂ ਦੀ ਆਵਾਜ਼ ਆ ਓਏ? ਇਹ ਉਹਨਾਂ ਦੀ ਆਵਾਜ਼ ਆ ਜਿਹੜੇ ਮੇਰੇ ਪਿੱਠ ਪਿੱਛੇ ਭੌਂਕਦੇ ਆ, ਜਿਨ੍ਹਾਂ ਨੂੰ ਕਹਿੰਦੇ ਆ ਡੌਗੀ। ਇਹ ਉਹ ਆ। ਸ਼ੂਟ ਆਪਣਾ ਅੱਧਾ ਹੋਇਆ ਕੰਪਲੀਟ ਹਲੇ ਤਾਂ, ਕਿਉਂਕਿ ਬੱਚਿਆਂ ਦਾ ਪੇਪਰ ਸੀਗਾ, ਇਸ ਕਰਕੇ ਆਪਾਂ ਸ਼ੂਟ ਕੀਤਾ ਨੀਗਾ। ਚਾਹ ਚੂਹ ਪੀਤੀ ਵਧੀਆ, ਸਰੀਰ ਬੰਨ੍ਹ ਲਏ, ਮਾੜੀ ਜਿਹੀ ਖਾ ਲਈ, ਮਾਹੌਲ ਬਣਿਆ ਪਿਆ ਹੁਣ। ਬਾਈ ਵਰਗੇ ਕਹਿੰਦੇ ਖਾ ਲਾ ਯਾਰ, ਹੈਂ ਮੈਂ ਕਿਹਾ ਨਹੀਂ, ਆਪਦੀ ਖਾ ਕੇ ਆਏ ਸੀ ਨਾ ਘਰੋਂ। ਤੇ ਯਾਰ ਕਾਫੀ ਦਿਨ ਹੋ ਗਏ ਸੀ ਨਾ ਮੈਂ ਨਾ ਵਲੌਗ ਨਹੀਂ ਪਾਇਆ, ਥੋੜ੍ਹਾ ਜਿਹਾ ਨਾ ਚੱਕਰ ਸੀਗਾ ਕੋਈ, ਅਤੇ ਹੁਣ ਆਪਾਂ ਵਲੌਗ ਜ਼ਰੂਰ ਪਾਇਆ ਕਰਾਂਗੇ ਅਤੇ ਤੁਸੀਂ ਦੇਖਿਆ ਕਰਨਾ ਹੈ ਨਾ। ਅਤੇ ਥੋੜ੍ਹੀ ਜਿਹੀ ਜੀ ਆਪਾਂ ਨੂੰ ਫੋਨ ਦੀ ਵੀ ਪ੍ਰੋਬਲਮ ਆ ਗਈ ਸੀਗੀ। ਤੁਹਾਨੂੰ ਵਿੱਚ ਬੋਲਣਾ ਜ਼ਰੂਰੀ ਹੁੰਦਾ ਯਾਰ ਜਦੋਂ ਮੈਂ ਗੱਲਾਂ ਕਰੀ ਜਾਂਦਾ ਗਾ। ਅਤੇ ਮਿੱਤਰੋ, ਇਹ ਸੈਟਅਪ ਦੇਖ ਕੇ ਪਤਾ ਲੱਗਦਾ ਹੀ ਹੋਣਾ ਕਿੰਨਾ ਹਾਰਡ ਵਰਕ ਕਰਦਾ ਯਾਰ ਮੈਂ। ਵਲੌਗ ਤਾਂ ਨਹੀਂ ਪਾ ਰਿਹਾ ਸੀ ਨਾ ਮੈਂ, ਕਿਉਂਕਿ ਨਾਈਟ ਵੀ ਡਿਊਟੀ ਹੁੰਦੀ ਹੈ ਯਾਰ, ਡੇ ਵੀ ਡਿਊਟੀ ਹੁੰਦੀ ਹੈ ਨਾ, ਫਿਰ ਕੰਮ ਕੰਮ ਕੰਮ, ਇਹ ਚੀਜ਼ਾਂ ਨੂੰ ਟਾਈਮ ਨਹੀਂ ਮਿਲ ਰਿਹਾ ਸੀਗਾ। ਹੁਣ ਆਪਾਂ ਜ਼ਰੂਰ ਪਾਇਆ ਕਰਾਂਗੇ, ਟੈਨਸ਼ਨਾਂ ਦੂਰ ਕਰਕੇ ਹੈ ਨਾ, ਤੁਹਾਡੀਆਂ ਟੈਨਸ਼ਨਾਂ ਦੂਰ ਕਰਿਆ ਕਰਨੀਆਂ ਹਸਾ ਹਸਾ ਕੇ। ਆਪ ਤਾਂ ਵੈਸੇ ਉੱਤੋਂ ਉੱਤੋਂ ਹੱਸਦੇ ਹਾਂ, ਅੰਦਰੋਂ ਤਾਂ ਸਮਝ ਹੀ ਗਏ ਹੋਵੋਗੇ ਨਾ ਤੁਸੀਂ। ਅਤੇ ਮਿਲਦੇ ਹਾਂ। ਦਾੜ੍ਹੀ ਵੀ ਕਾਫੀ ਵੱਡੀ ਹੋ ਗਈ ਆ, ਕਟਾਉਣ ਵਾਲੀ ਆ। ਇਹ ਤਾਂ ਨਹੀਂ ਕਟਾਈ ਸੀ, ਆਪਣੇ ਸ਼ਹੀਦੀ ਦਿਹਾੜੇ ਚੱਲੀ ਜਾਂਦੇ ਸੀ ਨਾ ਸਿੱਖਾਂ ਦੇ, ਤਾਂ ਕਰਕੇ ਨਹੀਂ ਕਟਾਈ। ਹੁਣ ਮਾੜੇ ਮੋਟੇ ਸੋਹਣੇ ਬਣ ਜਾਗੇ ਨਾ। ਅਤੇ ਚਲੋ ਜੀ, ਮਿਲਦੇ ਹਾਂ ਅਗਲੇ ਸ਼ਾਰਟ 'ਚ। ਭੁੱਖ ਬਹੁਤ ਲੱਗੀ ਪਈ ਆ। ਇੱਕ ਤਾਂ ਨਾ ਜੇ ਕੰਮ ਕਰਨ ਲੱਗ ਜਾਂਦੇ ਹਾਂ ਤਾਂ ਐਂ ਲੱਗਦਾ ਵੀ ਵਿਹਲੇ ਰਹੀਏ, ਹੈ ਨਾ। ਜੇ ਵਿਹਲੇ ਹੁੰਦੇ ਹਾਂ ਤਾਂ ਐਂ ਹੋਈ ਜਾਂਦਾ ਵੀ ਕੰਮ ਕਰੀਏ। ਭੈਣ ਕਿੱਧਰ ਜਾਵੇ ਬੰਦਾ ਯਾਰ, ਕਿੱਧਰ ਜਾਵੇ ਬੰਦਾ, ਦੱਸੋ ਮੈਨੂੰ ਹੁਣ। ਅਤੇ ਯਾਰ ਆਪਦੇ ਵਾਲਾ ਏਰੀਆ ਨਾ ਆਪਦੇ ਵਾਲਾ ਹੀ ਹੁੰਦਾ ਆ। ਹੁਣ ਇੱਧਰ ਆਏ ਫਿਰਦੇ ਆ, ਜੀਅ ਜਿਹਾ ਨਹੀਂ ਲੱਗ ਰਿਹਾ ਹੈ ਨਾ। ਆਪਣੇ ਉੱਧਰ ਬਠਿੰਡੇ ਭੈਣ ਦੇ ਖਸਮਾਂ ਦੇ ਨੇ ਦਾ ਨਜ਼ਾਰਾ ਬੰਨਿਆ ਪਿਆ ਹੁੰਦਾ ਹੈ ਨਾ। ਇੱਧਰੋਂ ਆਇਆ ਇੱਧਰੋਂ ਆ ਵੀ ਕਿਵੇਂ ਆ, ਠੀਕ ਹੈ, ਐਂ ਹੋਈ ਜਾਂਦਾ। ਇੱਧਰ ਐਂ ਜਾਂਦੇ ਬਣਾਉਣੀ ਪਊ ਨਾ ਗੱਲਬਾਤ ਪੂਰੀ। ਹੋਰ ਬਾਈ, ਹੋਰ ਬਾਈ, ਕਰਨਾ ਹੀ ਪਊਗਾ ਨਾ। ਅਤੇ ਕੀ ਲਾਈਫ ਆ ਯਾਰ ਮੇਰੀ, ਦਿਨੇ ਕੰਮ ਰਾਤ ਨੂੰ ਕੰਮ, ਇਹ ਤੋਂ ਬਾਅਦ ਤਾਂ ਮੈਂ ਸੌਂ ਹੀ ਜਾਂਦਾ। ਮੈਨੂੰ ਕਹਿ ਦਿੰਦੇ ਤੈਨੂੰ ਕੋਈ ਗੱਲਬਾਤ ਦਾ ਨਹੀਂ ਪਤਾ ਲੱਗਦਾ ਆਸੇ ਪਾਸੇ ਦੀ, ਤਾਂ ਪਤਾ ਕਿਵੇਂ ਲੱਗੂਗਾ, ਪਤਾ ਲੱਗੇ ਕਿਵੇਂ? ਸਾਰੀ ਦਿਹਾੜੀ ਤਾਂ ਕੰਮ 'ਚ ਬਿਜੀ ਰਹਿੰਦੇ ਹਾਂ, ਸਾਰੀ ਦਿਹਾੜੀ ਨਲੀਆਂ ਲੱਗ ਗਈਆਂ ਓਏ। ਆਹ ਠੰਡ ਬਾਹਲੀ ਹੈ ਯਾਰ ਇੱਕ। ਹੈਲੋ ਹੈਲੋ, ਇਹ ਆ ਮਿੱਤਰੋ ਆਪਣੇ ਡਿਜੀਟੈਕ ਦੇ ਮਾਈਕ, ਫ੍ਰੀ ਦੀ ਪ੍ਰਮੋਸ਼ਨ ਕਰ ਰਿਹਾ ਡਿਜੀਟੈਕ ਵਾਲਿਆਂ ਦੀ, ਫ੍ਰੀ ਦੀ। ਬਹੁਤ ਵਧੀਆ ਮਾਈਕ ਨੇ, ਜੇ ਕਿਸੇ ਨੇ ਲਿਆਉਣੇ ਹੋਣ। Hello hello, ਬਹੁਤ ਨਜ਼ਾਰਾ ਆਉਂਦਾ ਜਾਂਦਾ। ਘੈਂਟ ਆ ਚੀਜ਼ ਯਾਰ। ਡਿਜੀਟੈਕ ਲਾਓ, ਲਾਓ ਮਾਈਕ ਲੈ ਲਓ, ਮਾਈਕ ਆ ਲਓ। ਇਹ ਬੋਲੋ ਹੁਣ ਤੁਸੀਂ ਕੀ ਬੋਲਣਾ। ਤੇ ਠੀਕ ਆ ਮਿੱਤਰੋ, ਜਿਵੇਂ ਜਿਵੇਂ ਪੇਪਰ ਬੱਚਿਆਂ ਦੇ ਹੋਈ ਜਾਂਦੇ ਆ ਜਾਂ ਸਿਲੈਕਸ਼ਨ ਹੋਈ ਜਾਂਦੀ, ਉਵੇਂ ਉਵੇਂ ਬੱਚੇ ਆਈ ਜਾਂਦੇ ਆ, ਸ਼ੂਟ ਕਰਵਾਈ ਜਾਂਦੇ ਆ। ਤੁਹਾਡਾ ਭਾਈ ਖੜਾ ਖੜਾ ਬੋਰ ਹੋਈ ਜਾਂਦਾ। ਮੈਂ ਸੋਚਿਆ ਕੁਛ ਭਕਾਈ ਮਾਰ ਲਈਏ ਹਨਾ। ਭਕਾਈ ਕੀ ਮਾਰੀਏ, ਗੱਲਾਂ ਹੀ ਹੈ ਨਹੀਂ, ਗੱਲਾਂ ਯਾਦ ਹੀ ਨਹੀਂ ਆਉਂਦੀਆਂ, ਕੀ ਮਾਰੀਏ। ਗਾਣਾ ਨਾ ਸੁਣਾ ਅੱਗੇ ਹੋਏ, ਤੁਹਾਡੇ ਭਾਈ ਦੀ ਆਵਾਜ਼ ਹੀ ਹੋ ਰਹੀ ਆ ਕਿ ਸੁਣਾ ਦਿਆਂ? ਕਿਹੜਾ ਸੁਣਾਵਾਂ? ਹਾਂ, ਦੇਖ ਲੈ ਨਜ਼ਰ ਇੱਕ ਸਾਡੇ ਵੱਲ ਤੂੰ, ਤੇਰੇ ਰਾਹਾਂ ਦੇ ਵਿੱਚ ਰੋਜ਼ ਆਉਂਦੇ ਆਂ। ਮਰਦੇ ਤਾਂ ਤੇਰੇ ਉੱਤੇ ਕਈ ਹੋਣਗੇ, ਅਸੀਂ ਯਾਰਾ ਤੇਰੇ ਨਾਲ ਜਿਉਣਾ ਚਾਹੁੰਦੇ ਆਂ। ਕੈਸੀ ਆਵਾਜ਼ ਆ ਯਾਰ ਮੇਰੀ। ਹੂੰ ਬਿੱਠਾ ਮਾਰ ਟੱਪੀ ਜਾਂਦੇ ਆ ਲੈ ਕੋਲ ਦੀ, ਜੇ ਮੇਰੇ ਉੱਤੇ ਮਾਰ ਗਏ ਨਾ, ਕੀ ਕਹਾਂ ਹੁਣ। ਬੇਜ਼ੁਬਾਨ ਪੰਛੀ ਨੇ, ਕਦੇ ਵੀ ਕੁਛ ਵੀ ਮਾਰ ਸਕਦੇ ਨੇ ਉਹਦਾ। ਸ਼ੁਕਰ ਹੈ ਬੈਠੀ ਮਾਰਦੇ ਆ ਬਾਬਾ, ਹੋਰ ਨਹੀਂ ਆਪਣਿਆਂ ਨੂੰ ਛੁਰਾ ਮਾਰਦੇ ਬੰਦਿਆਂ ਨੂੰ, ਜਿਵੇਂ ਪਿੱਠ ਪਿੱਛੇ ਮਾਰਦੇ ਆ। ਚਲੋ ਠੀਕ ਹੈ ਯਾਰ, ਅਗਲੀ ਵਾਰੀ ਮਿਲਦੇ ਆ। ਤੁਸੀਂ ਆਖੋਗੇ ਇੱਕ ਹੀ ਥਾਂ ਤੇ ਖੜਾ ਬੋਲੀ ਜਾਂਦਾ। ਮਿਲਦੇ ਆ ਹਨਾ।
A few moments later.
ਤਾਂ ਲਓ ਵੀ ਮਿੱਤਰੋ, ਆਪਾਂ ਬਹਿ ਗਏ ਗੱਡੀ 'ਚ। ਗੱਡੀ 'ਚ ਤੁਹਾਡੇ ਲਈ ਲੈ ਕੇ ਆਇਆ ਮੈਂ ਵੈਜ ਸੈਂਡਵਿਚ। ਭੁੱਖ ਬਹੁਤ ਲੱਗੀ ਪਈ ਸੀ ਯਾਰ। ਜੇ ਤੁਸੀਂ ਵੀ ਵਲੌਗ ਦੇਖਦੇ ਦੇਖਦੇ ਥੱਕ ਗਏ ਹੋ ਤਾਂ ਕੁਛ ਵੀ ਖਾ ਲਓ, ਜੋ ਵੀ ਨੇੜੇ ਤੇੜੇ ਚੀਜ਼ ਪਈ ਹੈ ਨਾ ਉਹ ਖਾ ਲਓ, ਚਾਹੇ ਮੰਮੀ ਫਿਰਦੀ ਕੋਲੇ ਉਹਦੇ ਤੋਂ ਛਿੱਤਰ ਹੀ ਖਾ ਲਓ। ਲਵ you ਸਾਰਿਆਂ ਨੂੰ। ਭੁੱਖ ਬਹੁਤ ਲੱਗੀ ਸੀਗੀ ਤੇ ਘਰੇ ਆ ਕੇ ਰੋਟੀਆਂ ਖਾਵਾਂਗੇ, ਇਹਨਾਂ ਨਾਲ ਢਿੱਡ ਨਹੀਂ ਭਰਦਾ ਮੇਰਾ ਬਾਹਰਲੀਆਂ ਚੀਜ਼ਾਂ ਨਾਲ। ਮਜਬੂਰੀ ਸੀ ਖਾਣਾ ਪਿਆ, ਇਹਦੇ ਵਾਸਤੇ ਫਿਰਦੇ ਆਪਾਂ ਰੋਟੀ ਵਾਸਤੇ। ਤੇ ਚਲੋ ਫੇਰ ਕਰਦੇ ਹਾਂ ਸ਼ੂਟ, ਆਜੋ ਚਲੋ। ਤਾਂ ਹਾਂਜੀ ਮਿੱਤਰੋ, ਖਾ ਲਿਆ ਹਨਾ ਸਾਰਾ ਕੁਛ, ਸੌਰੀ ਸੈਂਡਵਿਚ ਆਏ ਸੀ ਇਕੱਲੇ। ਹੁਣ ਫੇਰ ਸ਼ੂਟ ਦੁਬਾਰਾ ਕਰਦੇ ਆਂ, ਟਾਈਮ ਵੀ ਬਥੇਰਾ ਹੋ ਗਿਆ। ਇਦੋਂ ਪਹਿਲਾਂ ਜੇ ਹਨੇਰਾ ਹੋ ਹੀ ਗਿਆ, ਮੈਨੂੰ ਲੱਗਦਾ ਮੈਂ ਤਾਂ ਦਿਸਣੋਂ ਹੀ ਹਟ ਜੂੰਗਾ।
ਚਲ ਕੋਈ ਨਾ, ਤੇ ਆਜੋ ਕਰਦੇ ਆ ਸ਼ੂਟ, ਆਜੋ।
A few moments later.
ਤਾਂ ਹਾਂਜੀ ਮਿੱਤਰੋ, ਸ਼ੂਟ ਆਪਣਾ ਹੋ ਗਿਆ ਖਤਮ ਤੇ ਹੁਣ ਆਪਾਂ ਕਰਦੇ ਆ ਸਮਾਨ ਦੀ ਪੈਕਿੰਗ। ਜਾਈਏ ਘਰੇ, ਠੰਡ ਬਹੁਤ ਹੋਈ ਜਾਂਦੀ ਆ, ਠਰ ਜੂੰਗਾ ਅੱਜ ਤਾਂ ਮੈਂ। ਚਲੋ ਠੀਕ ਹੈ ਮਿੱਤਰੋ, ਸਮਾਨ ਪੈਕ ਕਰਦਾ ਹੁਣ ਮੈਂ। Love you. ਮਿੱਤਰੋ, ਕਰਤਾ ਸਮਾਨ ਪੈਕ, ਰੱਖਤਾ ਗੱਡੀ 'ਚ। ਹੁਣ ਆਪਾਂ ਚੱਲਦੇ ਆ ਆਪਣੇ ਸੋਹਣੇ ਸ਼ਹਿਰ ਬਠਿੰਡੇ, ਮਿਲਦੇ ਆ ਤੁਹਾਨੂੰ, ਆਜੋ। ਹਾਂਜੀ ਮਿੱਤਰੋ, ਅੱਜ ਅਸੀਂ ਪਹੁੰਚ ਗਏ ਆ ਸਾਡੇ ਸੋਹਣੇ ਸ਼ਹਿਰ ਬਠਿੰਡੇ। ਇਹ ਮੇਰੇ ਉਸਤਾਦ ਜੀ ਨੇ, ਮੈਨੂੰ ਛੱਡਣ ਆਏ ਨੇ। ਗੱਡੀ ਗੁੱਡੀ ਸਮਾਨ ਸਮੂਨ ਸਾਰਾ ਅਸੀਂ ਟਪਾਉਣ ਦਾ। ਐਂ ਜਗ੍ਹਾ ਤੋਂ ਚੱਕੀ ਜਾਂਦੇ ਤੁਸੀਂ ਸਕੂਟਰੀ ਤੇ ਮੈਨੂੰ ਛੱਡਣ ਆਏ ਨੇ। ਠੀਕ ਹੈ ਜੀ, ਬਾਏ, ਮਿਲਦੇ ਆ ਨਾ। ਤੇ ਇਹ ਵਲੌਗ ਤੁਹਾਨੂੰ ਕਿਵੇਂ ਲੱਗਿਆ ਮਿੱਤਰੋ, ਲਾਈਕ ਸ਼ੇਅਰ ਕਮੈਂਟ ਕਰਕੇ ਦੱਸਣਾ ਤੇ ਮਿਲਦੇ ਆ ਆਪਾਂ ਅਗਲੇ ਵਲੌਗਾਂ 'ਚ, ਐਂ ਬਣੇ ਰਵਾਂਗੇ। ਲਵ you ਸਾਰਿਆਂ ਨੂੰ, ਟੇਕ ਕੇਅਰ।